ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ ਭੀਮ, ਜੈ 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 ਭੀਮ,
ਜੈ ਭੀਮ, ਜੈ ਭੀਮ।
ਬਾਬਾ ਤੇਰੀ ਸੋਹ ਤੇ
ਪਹਿਰਾ ਦਿਆਂਗੇ ਠੋਕ ਕੇ,
ਬਾਬਾ ਤੇਰੀ ਸੋਹ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ, ਜੈ ਭੀਮ, ਜੈ ਭੀਮ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਸੈਣੀ ਹੈ।
ਸਰ, ਜਿੱਦਾਂ ਤੁਸੀਂ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਆਪਣੇ ਸਾਰੇ ਟੀਮ ਦੇ ਮੈਂਬਰਾਂ ਦੀ ਤੇ ਜੋਨੀ ਲੁਧਿਆਣਾ ਗਰੁੱਪ ਦੇ, ਜਿਹੜੇ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਤੇ ਇੱਥੋਂ ਪੈਦਲ ਬਾਈਪਾਸ ਤੱਕ ਗਏ, ਇੰਨੀ ਭੱਖ ਦੀ ਗਰਮੀ ਤੇ ਪੈਦਲ ਹੀ ਵਾਪਸ ਆਏ। ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ। ਅੱਜ ਬਾਬਾ ਸਾਹਿਬ ਦਾ 130ਵਾਂ ਜਨਮ ਦਿਹਾੜਾ ਵਾ। ਉਹ ਜਨਮ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹਨਾ। ਤੁਸੀਂ ਕਿਸਾਨੀ ਅੰਦੋਲਨ ਦੇਖਿਆ ਹੋਣਾ ਸਭ ਨੇ। ਇੱਕ ਕਾਨੂੰਨ ਬਣਾਉਣ ਨੂੰ 8 ਮਹੀਨੇ ਦਾ ਸਮਾਂ ਲੱਗ ਗਿਆ। 8 ਮਹੀਨੇ ਦੇ ਸਮੇਂ ਤੋਂ ਬਾਅਦ ਜਦੋਂ ਕਾਨੂੰਨ ਉਤਾਰਿਆ ਗਿਆ, ਸਾਰੇ ਕਿਸਾਨ ਤੇ ਸਾਰੇ ਲੋਕ ਸੜਕਾਂ ਤੇ ਉਤਰ ਆਏ ਤੇ 4 ਮਹੀਨੇ ਹੋ ਗਏ, ਆਪਣੇ ਕਿਸਾਨੀ ਭਰਾ ਅੱਜ ਵੀ ਮੋਰਚੇ ਤੇ ਬੈਠੇ ਨੇ। ਤੇ ਸਾਡੇ ਬਾਬਾ ਸਾਹਿਬ ਦੀ ਕਿੰਨੀ ਵੱਡੀ ਬੁੱਧੀਮਤਾ ਹੋਊਗੀ, ਉਹਨਾਂ ਨੇ ਪੂਰਾ ਸੰਵਿਧਾਨ ਲਿਖਿਆ। ਅੱਜ ਦੀਆਂ ਸਰਕਾਰਾਂ ਤੋਂ ਇੱਕ ਕਾਨੂੰਨ ਨਹੀਂ ਲਿਖਿਆ ਗਿਆ ਤੇ ਉਹਨਾਂ ਨੇ ਪੂਰਾ ਸੰਵਿਧਾਨ ਲਿਖਿਆ, ਇੰਨੇ ਬੁੱਧੀਮਾਨ। ਠੀਕ ਹੈ ਜੀ। ਆਪਣੇ ਦੇਸ਼ ਦੀ ਪਾਰਲੀਮੈਂਟ 'ਚ 112 ਕੈਬਨਿਟ ਮੰਤਰਾਲੇ ਹੁੰਦੇ ਨੇ, ਜਿਨ੍ਹਾਂ ਵਿੱਚੋਂ 10 ਮੰਤਰਾਲੇ ਬਾਬਾ ਜੀ ਨੇ ਆਪਣੇ ਹੱਥੀਂ ਲਿਖੇ ਹੋਏ ਨੇ। ਬਹੁਤ ਵੱਡੀ ਉਪਲਬਧਤਾ। ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਆਪਾਂ ਸਭ ਨੂੰ ਉਹਨਾਂ ਵਾਂਗ ਅੱਗੇ ਵਧਣਾ ਚਾਹੀਦਾ ਹੈ ਤੇ ਆਪਾਂ ਨੂੰ ਉਹਨਾਂ ਨੇ ਇੱਕ ਬਹੁਤ ਵੱਡਾ ਅਧਿਕਾਰ ਦਿੱਤਾ ਹੋਇਆ ਹੈ, ਵੋਟ ਦਾ ਅਧਿਕਾਰ। ਆਪਾਂ ਨੂੰ ਉਸ ਵੋਟ ਦਾ ਸਹੀ ਉਪਯੋਗ ਕਰਨਾ ਚਾਹੀਦਾ। ਨਾ ਦਾਰੂ, ਨਾ ਪੈਸੇ ਪਿੱਛੇ ਵੋਟ ਨੂੰ ਨਾ ਵੇਚੋ। ਮੈਂ ਸਭ ਨੂੰ ਕਹਿਣਾ ਚਾਹੁੰਦਾ ਵਾਂ, ਇੱਕ ਚੰਗੇ ਲੀਡਰ ਨੂੰ ਚੁਣਿਆ ਕਰੋ ਤੇ ਬਾਬਾ ਜੀ ਜੋ ਚਾਹੁੰਦੇ ਸੀਗੇ ਕਿ ਸਾਡਾ ਦੇਸ਼ ਅੱਗੇ ਉੱਨਤੀ ਵੱਲ ਵਧੇ ਤੇ ਉਸ ਵੱਲ ਸਾਰੇ ਸਹਿਯੋਗ ਦੇਣ।
ਤੇ ਜਿਹੜੇ ਅੱਜ ਦੇ ਯੂਥ ਹੈ, ਜਿਹੜੀ ਜਨਰੇਸ਼ਨ ਹੈ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਗਲਤ ਰਸਤੇ ਤੁਰਦੀ ਪਈ ਆ, ਤਾਂ ਤੁਸੀਂ ਉਹਨਾਂ ਨੂੰ ਸੰਦੇਸ਼ ਕੀ ਦਵੋਗੇ?
ਮੈਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ, ਸਭ ਤੋਂ ਪਹਿਲਾਂ ਤਾਂ ਨਸ਼ਿਆਂ ਤੋਂ ਦੂਰ ਰਹਿਣ। ਜਦੋਂ ਬੰਦਾ ਨਸ਼ੇ ਦੇ ਦਲਦਲ 'ਚ ਵੜ ਜਾਂਦਾ ਵਾ, ਨਾ ਉਹ ਪੜ੍ਹਦਾ ਵਾ ਤੇ ਨਾ ਉਹ ਕੋਈ ਫਿਜ਼ੀਕਲ ਐਕਟੀਵਿਟੀ ਕਰਦਾ। ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਅੱਜ ਦੀ ਯੂਥ ਨੂੰ, ਤੁਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਆਪਣਾ ਪੜ੍ਹਾਈ ਵੱਲ ਧਿਆਨ ਦਿਓ। ਜੇ ਤੁਸੀਂ ਪੜ੍ਹੋਗੇ ਤਾਂ ਹੀ ਕੋਈ IAS, ਕੋਈ IPS ਅਫਸਰ ਲੱਗੂਗਾ।
ਸਰ, ਜਿੱਦਾਂ ਅੱਜ ਤੁਸੀਂ ਬਾਬਾ ਜੀ ਦਾ ਜਨਮ ਦਿਨ ਮਨਾਇਆ, ਇਸ ਦਿਵਸ ਤੇ ਤੁਸੀਂ ਕੀ ਕਹੋਗੇ?
ਮੈਂ ਕਹਿਣਾ ਚਾਹੂੰਗਾ ਜੀ, ਸਭ ਤੋਂ ਪਹਿਲਾਂ ਦੇਸ਼ ਵਾਸੀਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ 130ਵੇਂ ਜਨਮ ਦਿਹਾੜੇ ਤੇ ਲੱਖ ਲੱਖ ਵਧਾਈਆਂ ਦਿੰਦਾ ਜੀ। ਮੈਂ ਆਪਣੇ ਜਿੰਨੇ ਵੀ ਯੂਥ ਦੇ ਹੈਗੇ ਆ, ਉਹਨਾਂ ਨੂੰ ਮੈਂ ਚਾਹੁੰਦਾ ਪੜ੍ਹਨ, ਲਿਖਣ, ਸੰਘਰਸ਼ ਕਰਨ ਤੇ ਜੁੜਨ, ਨਸ਼ਿਆਂ ਤੋਂ ਦੂਰ ਰਹਿਣ।
ਬਾਬਾ ਜੀ ਦਾ ਕੀ ਸੰਦੇਸ਼ ਸੀਗਾ ਜਿਹਨੂੰ ਤੁਸੀਂ ਉਹ ਸੰਦੇਸ਼ ਤੇ ਤੁਸੀਂ ਚੱਲਦੇ ਆ ਰਹੇ ਹੋ?
ਬਾਬਾ ਜੀ ਦਾ ਸੰਦੇਸ਼ ਇਹੀ ਸੀਗਾ, ਪੜ੍ਹੋ, ਲਿਖੋ, ਸੰਘਰਸ਼ ਕਰੋ, ਤੇ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇਸ ਮੁਕਾਮ ਤੇ ਹੈਗੇ ਹਾਂ।
ਤੁਸੀਂ ਕੀ ਸੰਦੇਸ਼ ਦਵੋਗੇ ਅੱਜ ਦੀ ਜਿਹੜੇ ਨੌਜਵਾਨ ਪੀੜ੍ਹੀ ਆ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੀ ਨਸ਼ੇ ਤੋਂ ਦੂਰ ਰਹਿਣ, ਪੜ੍ਹੋ ਤੇ ਅੱਛਾ ਕੰਮਕਾਜ ਕਰੋ, ਆਪਣੇ ਨਾਮ ਰੋਸ਼ਨ ਹੋਵੇ ਮਾਂ ਪਿਓ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਹੋਵੇ।
ਕਿਉਂਕਿ ਰੈਲੀ ਕੱਢੀ, ਐਡੀ ਵੱਡੀ ਮਹਾਂਮਾਰੀ ਚੱਲਦੀ ਹੈ ਕਰੋਨਾ ਦੀ, ਤਾਂ ਤੁਸੀਂ ਉਹਦੀਆਂ ਜਿਹੜੀ ਹਦਾਇਤਾਂ ਸੀ ਉਹਨੂੰ ਮਾਇਨੇ 'ਚ ਰੱਖਿਆ, ਉਹਦੀ ਪੂਰੀ ਪਾਲਣਾ ਕੀਤੀ ਚੰਗੀ ਤਰ੍ਹਾਂ?
ਜੀ, ਅਸੀਂ ਆਪਣੇ ਜਿੰਨੇ ਵੀ ਸਾਥੀ ਸੀ, ਹਰ ਇੱਕ ਨੂੰ ਕਿਹਾ ਮਾਸਕ ਲਗਾ ਕੇ ਰੱਖਿਓ, ਦੂਰੀਆਂ ਬਣਾ ਕੇ ਰੱਖਿਓ। ਸਾਡੇ ਸਾਰੇ ਸਾਥੀਆਂ ਨੇ ਮਾਸਕ ਵੀ ਲਾਇਆ ਸੀ ਤੇ ਦੂਰੀ ਬਣਾ ਕੇ ਰੱਖੀ ਹੋਈ ਸੀ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਵੀ ਇਹ ਕਰੋਨਾ ਦੀ ਜਿਹੜੀ ਬਿਮਾਰੀ ਆ, ਬਹੁਤ ਗੰਦੀ ਬਿਮਾਰੀ ਹੈ, ਇਹ ਤੋਂ ਬਚ ਸਕੋ ਜਿੰਨਾ ਬਚਣਾ ਚਾਹੀਦਾ। ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਤੇ ਅਸੀਂ ਅੱਜ ਜੋਨੀ ਲੁਧਿਆਣਾ ਜੀ ਦੇ ਦਫ਼ਤਰੋਂ ਮੇਰੇ ਸੈਂਕੜੋ ਯਾਰੋ ਦੋਸਤ, ਸਾਡੇ ਭਰਾ, ਮਿੱਤਰ, ਅਸੀਂ ਪੈਦਲ ਮਾਰਚ ਕੱਢਿਆ ਇੱਥੋਂ ਬਾਬਾ ਸਾਹਿਬ ਜਲੰਧਰ ਬਾਈਪਾਸ ਤੱਕ ਪੈਦਲ ਗਏ ਹਾਂ ਜੀ। ਜਿੰਨੇ ਮੇਰੇ ਸਾਥੀ ਸੀਗੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਜੋਨੀ ਲੁਧਿਆਣਾ ਗਰੁੱਪ ਵੱਲੋਂ ਜੀ। ਤੇ ਸਾਡੀ ਕਿਤੇ ਵੀ ਲੋੜ ਪਵੇ, ਅਸੀਂ ਹਰ ਇੱਕ ਕਿਸੇ ਵੀ ਚੀਜ਼ ਦੀ ਕਿਸੇ ਨੂੰ ਵੀ ਲੋੜ ਪਵੇ, ਅਸੀਂ ਨਾਲ ਖੜ੍ਹੇ ਹਾਂ। ਕਿਸੇ ਗਰੀਬ ਦਾ ਕੋਈ ਵੀ ਹੈਲਪ ਹੋਵੇ, ਅਸੀਂ ਕਰਨ ਨੂੰ ਤਿਆਰ ਹਾਂ ਜੀ। ਸਾਨੂੰ ਜਦੋਂ ਮਰਜ਼ੀ ਅਗਲਾ ਕਹਿ ਸਕਦਾ।
ਸਰ, ਤੁਸੀਂ ਆ ਹਰ ਸਾਲ ਬਾਬਾ ਜੀ ਦਾ ਜਨਮ ਦਿਨ ਬੜੇ ਸੁਣਿਆ ਜਾਂਦਾ ਉਤਸ਼ਾਹ ਨਾਲ ਮਨਾਉਂਦੇ ਹੋ, ਇਹਦੇ ਪਿੱਛੇ ਕੀ ਇੱਦਾਂ ਦੀ ਖਾਸ ਵਜ੍ਹਾ ਆ ਕਿ ਤੁਸੀਂ ਇੱਦਾਂ ਬੜੇ ਉਤਸ਼ਾਹ ਤੇ ਵੀ ਜਨਮ ਦਿਨ ਤੇ ਕੇਕ ਵੀ ਕੱਟਦੇ ਹੋ?
ਸਭ ਤੋਂ ਪਹਿਲਾਂ ਜਿੰਨੇ ਮੇਰੇ ਦੋਸਤ ਆ, ਮੈਂ ਉਹਨਾਂ ਨੂੰ ਜੈ ਵਾਲਮੀਕੀ, ਜੈ ਭੀਮ ਕਹਿੰਦਾ ਤੇ ਮੈਂ ਆਪਣੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ।
ਤੇ ਜਿਹੜਾ ਤੁਸੀਂ ਅੱਜ ਇਹਦੇ ਇਸ ਮੁਕਾਮ ਤੇ ਜਿਹੜਾ ਅੱਜ ਤੁਸੀਂ ਜਨਮ ਦਿਨ ਮਨਾਇਆ, ਤੁਸੀਂ ਕੋਈ ਸੰਦੇਸ਼ ਵੀ ਦਿੱਤਾ ਅੱਜ ਦੀ ਯੂਥ ਨੂੰ ਜਾਂ ਕੋਈ ਰੈਲੀ ਜਾਂ ਕੋਈ ਮਾਰਚ ਕੁਝ ਇਹੋ ਜਿਹਾ ਵੀ ਕੀਤਾ?
ਹਾਂਜੀ, ਅੱਜ ਮੈਂ ਆਪਣੇ ਦਫ਼ਤਰੋਂ ਇੱਥੋਂ ਮਨਜੀਤ ਨਗਰ ਤੋਂ ਪੈਦਲ ਛਾਉਣੀ ਮੁਹੱਲੇ, ਸਲੇਮ ਟਾਬਰੀ, ਜਲੰਧਰ ਬਾਈਪਾਸ ਚੌਂਕ ਤੇ ਬਾਬਾ ਸਾਹਿਬ ਦੇ ਜਾ ਕੇ ਪੈਦਲ ਯਾਤਰਾ ਕੀਤੀ ਤੇ ਉੱਥੇ ਜਾ ਕੇ ਸਮਰਪਿਤ ਕੀਤੀ।
ਯਾਤਰਾ ਦੇ ਵਿੱਚ ਤੁਸੀਂ ਕੋਈ ਨੌਜਵਾਨ ਨੂੰ ਸੰਦੇਸ਼ ਵੀ ਦਿੱਤਾ ਕਿਸੇ ਗੱਲ ਦਾ?
ਹਾਂਜੀ, ਮੈਂ ਜਿੰਨੇ ਵੀ ਨੌਜਵਾਨ ਪੀੜ੍ਹੀ ਨੂੰ ਇਹੀ ਕਿਹਾ ਕਿ ਨਸ਼ਿਆਂ ਤੋਂ ਦੂਰ ਰਹਿਣ।
ਤੁਸੀਂ ਦੇਖਿਆ ਕਿ ਅਸੀਂ ਗੱਲਬਾਤ ਕੀਤੀ ਜੋਨੀ ਜੀ ਦੇ ਨਾਲ ਤੇ ਕੁਝ ਸਾਥੀਆਂ ਦੇ ਨਾਲ, ਤੇ ਉਹਨਾਂ ਨੇ ਇਹੀ ਕਿਹਾ ਕਿ ਜਿਹੜਾ ਅਸੀਂ ਬਾਬਾ ਜੀ ਦਾ ਜਨਮ ਦਿਨ ਆ, ਹਰ ਸਾਲ ਬੜੇ ਹੀ ਧੂਮਧਾਮ ਨਾਲ ਮਨਾਉਂਦੇ ਆ, ਤੇ ਉਹਨਾਂ ਨੇ ਰੈਲੀ ਵੀ ਕੱਢੀ ਆਪਣੇ ਘਰ ਤੋਂ ਲੈ ਕੇ ਇੱਥੋਂ ਲੈ ਕੇ ਆਪਣੇ ਨਿਵਾਸ ਤੋਂ ਲੈ ਕੇ ਜਲੰਧਰ ਬਾਈਪਾਸ, ਸਲੇਮ ਟਾਬਰੀ, ਹੋਰ ਇੱਕ ਦੋ ਥਾਵਾਂ ਤੋਂ। ਉਹਨਾਂ ਨੇ ਕਰੋਨਾ ਦੇ ਵੀ ਪੂਰੀ ਮੱਦੇਨਜ਼ਰ ਰੱਖਦੇ ਹੋਏ ਪੂਰਾ ਮਾਸਕ ਦਾ ਪ੍ਰਯੋਗ ਕੀਤਾ, ਪੂਰੀ ਦੂਰੀ ਬਣਾ ਕੇ ਰੱਖੀ, ਜਿਹੜੀ ਸਰਕਾਰ ਦੀ ਹਦਾਇਤਾਂ ਨੇ ਉਸ ਨੂੰ ਖਰਾਬ ਨਹੀਂ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਰਕਾਰ ਦੀ ਹਦਾਇਤਾਂ ਵੀ ਮੰਨ ਕੇ ਰੱਖੀਆਂ, ਬਿਲਕੁਲ ਅਸੀਂ ਸਰਕਾਰ ਦੀ ਉਲੰਘਣਾ, ਸਰਕਾਰ ਦੀ ਹਦਾਇਤਾਂ ਦੀ ਉਲੰਘਣਾ ਬਿਲਕੁਲ ਵੀ ਨਹੀਂ ਕੀਤੀ। ਸੋ ਉਹਨਾਂ ਨੇ ਦੱਸਿਆ ਕਿ ਜਿਹੜਾ ਜਨਮ ਦਿਨ ਆ, ਜਨਮ ਦਿਹਾੜਾ ਅਸੀਂ ਬਹੁਤ ਹੀ ਧੂਮਧਾਮ ਨਾਲ ਮਨਾਉਂਦੇ ਹਾਂ ਤੇ ਜਿਹੜੀ ਬਾਬਾ ਜੀ ਦੀ ਹਦਾਇਤਾਂ ਨੇ, ਉਹਨਾਂ ਦਾ ਜਿਹੜੇ ਵਚਨ ਨੇ, ਅਸੀਂ ਉਹਨਾਂ ਤੇ ਚੱਲ ਰਹੇ ਹਾਂ। ਸੋ ਹੋਰ ਨਵੀਂ ਖਬਰਾਂ ਲਈ ਤੁਸੀਂ ਬਣੇ ਰਹੋ SMZ news ਦੇ ਨਾਲ। ਮੈਂ ਪਲਕ ਅਗਰਵਾਲ, ਕੈਮਰਾਮੈਨ ਵਿਪਨ ਦੇ ਨਾਲ।